ਕਰਕੇ ਕਿੰਨੀਆਂ ਮੱਝਾਂ ਨੇ ਨੀਲੀ ਰਾਵੀ ਦੀਆਂ?
15 ਤੋਂ 16 ਜਾਨਵਰ ਆ ਜੀ ਤੇ ਚਾਰ ਬੁੱਲ ਆ ਇਸ ਟਾਈਮ ਜੀ। ਇਹ 4 ਨੰਬਰ ਬੁੱਲ ਆ ਜੀ, 1 ਨੰਬਰ ਬੁੱਲ ਦਾ ਬੱਚਾ ਜੀ। 1 ਨੰਬਰ ਦੇ ਬੁੱਲ ਦੀ ਮਾਂ ਦਾ ਰਿਕਾਰਡ ਆ ਜਿਹੜਾ ਉਹ 21 ਤੋਂ 22 ਲੀਟਰ ਆ ਜੀ। ਮਤਲਬ ਕਿ ਮੇਲਿਆਂ ਦੇ ਵਿੱਚ ਜਿਹੜੀ ਮੁਕਤਸਰ ਮੇਲੇ ਦੇ ਵਿੱਚ ਉਹਨੇ 19.5 ਲੀਟਰ ਦੁੱਧ ਚਵਾਇਆ ਜੀ। 2013 ਦੇ ਵਿੱਚ ਸੈਕਿੰਡ ਆਈ।
ਸ਼ਮਸ਼ੇਰ ਸਿੰਘ, ਪਿੰਡ?
ਪਿੰਡ ਦੁੱਲਚੀ ਕੇ ਜੀ, ਮੱਲ ਫਾਰਮ ਜੀ।
ਸੋ ਇਹਨਾਂ ਨੂੰ ਮੈਂ ਬੇਸ਼ੱਕ ਜਾਣਦਾ ਹੁੰਨਾ, ਬਹੁਤ ਮੇਰੀ ਪੁਰਾਣੀ, ਕਿਉਂਕਿ ਮੇਲਿਆਂ 'ਚ ਆਉਂਦੇ ਆ, ਪਰ ਹਮੇਸ਼ਾ ਹੀ ਜਿਹੜੇ ਹੱਸਦੇ ਰਹਿੰਦੇ ਆ। ਅੱਛਾ, ਕੋਈ ਗੱਲ ਸੁਣਾ ਯਾਰ ਵੀ ਜੇ ਪਸ਼ੂ ਜਿਹੜੇ ਤੁਸੀਂ ਕਿਵੇਂ ਰੱਖੇ ਤੇ ਕਿਵੇਂ ਇਹ ਤਰੱਕੀ ਕੀਤੀ ਇਹਦੇ ਤੇ ਸ਼ੌਂਕ ਕਿਵੇਂ ਪਿਆ?
ਰੱਖੀ ਤਾਂ ਜੀ ਬਜ਼ੁਰਗਾਂ ਦੀ ਮਿਹਰਬਾਨੀ ਹੈ ਜੀ, ਉਹਨਾਂ ਨੇ ਨਸਲ ਸੰਭਾਲ ਕੇ ਰੱਖੀ ਹੈ ਜੀ। ਉਹਨਾਂ ਦੀ ਨਸਲ ਨੂੰ ਗਾਂਹ ਅਸੀਂ ਬਰਕਰਾਰ ਰੱਖਿਆ ਜੀ, ਬਸ ਮਿਹਨਤ ਕੀਤੀ ਜਾਂਦੇ ਹਾਂ ਜੀ, ਬਾਕੀ ਫਲ ਤੁਹਾਡੇ ਸਾਹਮਣੇ ਹੈ ਜੀ। ਵਾਹਿਗੁਰੂ ਕਿਰਪਾ ਕਰਦਾ ਜੀ।
ਇਹਦੀ ਮਾਂ ਥੱਲੇ ਕਿੰਨਾ ਦੁੱਧ ਹੈ?
ਇਹਦੀ ਮਾਂ ਥੱਲੇ 18.5 ਲੀਟਰ ਦੁੱਧ ਹੈ ਜੀ, ਲਾਈਵ ਚਵਾਈ ਹੋਈ ਹੈ ਜੀ ਮੱਲ ਫਾਰਮ ਦੀ।
ਸੋ।